ਪੁਰਖ ਪ੍ਰੀਤ ਹੈ ਹਰ ਰਖਣਹਾਰਾ ਰਾਮ ਰਾਜੇ। ਕੋਈ ਕਿਆ ਕਰੇ ਹਰ ਨਾਮ ਪਿਆਰਾ ਰਾਮ ਪਿਆਰਾ। ਮਨ ਮਾਨਿਆ ਸਭ ਜਗ ਵਾਰਾ, ਜਗ ਵਾਰਾ। ਨਾਨਕ ਨਾਮ ਧਿਆਇਆ ਹਰ ਰਖਣਹਾਰਾ, ਰਖਣਹਾਰਾ। ਸ਼ਲੋਕ ਮਹਲਾ ਦੂਜਾ। ਏਕ ਨੇ ਦਾਤ ਆਪ ਲੋਕਾਂ।
ਹੋਰ ਜੀ।
ਕੇਤੇ ਮੰਗਹਿ ਜੋਗੇ ਅਪਾਰ, ਕੇਤੇ ਅਗਣਤ ਵੰਡ ਕਲਾ ਕੇ ਦੇਖੋ ਖਾਰ ਕੇ ਆਖਣ ਕੇ ਆਪੇ ਦੇ ਆਪੇ ਦੇ।
ਪੱਠੀ ਬੜੀ ਉਹ ਕਰਦੀ ਹੈ।
ਪਾਪ ਪਾਪ ਮੁੱਲ ਬਾਪਾਰੀ ਮੁੱਲ ਭੰਡਾਰ ਮੁੱਲ ਮੁੱਲ ਤਮਾਹੀ ਮੁੱਲ ਧਰਮ ਮੁੱਲ ਜੀਦਾਨ ਅਮਰ
ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ, ਚੰਗੀ ਧਿਆਈਐ, ਜਿਹ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਜੀ ਸਿਮਰਿਆ ਕਾ ਨਾਮ ਦਿਆ। ਦਸਵੇਂ ਪਾਤਸ਼ਾਹ ਸਹਾਈ, ਦਸਾਂ ਪਾਤਸ਼ਾਹੀਆਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਸ਼ਹੀਦਾਂ, ਮੁਰੀਦਾਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ।
ਵੰਡ ਕੇ ਅੰਦਰ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਫੁੱਲ ਦੀਆਂ ਦੇਗਾਂ ਦੇ ਵਿੱਚ ਬੈਠੇ ਆਰਿਆਂ ਨਾਲ ਕੰਨ ਚਰਵਾਏ ਰਮੀਆਂ ਨਾਲ ਬੋਲੋ ਤਾਂ ਗੁਰਦੁਆਰੇ ਗੁਰਦਾ ਬੋਲੋ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤਾਵਨ ਕਾ ਸਦਕਾ ਸਰਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਓ ਕੇ ਮਾਨ, ਨਿਤਾਣਿਓ ਕੇ ਤਾਨ, ਨਿਓਟਿਓ ਕੀ ਓਟ, ਨਿਆਸਰਿਓ ਕੇ ਆਸਰੇ, ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ। ਧੰਨ ਧੰਨ ਗੁਰੂ ਗਰੀਬ ਨਵਾਜ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਮਹਾਨ ਬਖਸ਼ਿਸ਼, ਕਿਰਪਾ, ਮਿਹਰਾਮਤਾਂ ਦਾ ਸਦਕਾ ਆਪ ਜੀ ਦੇ ਪਵਿੱਤਰ ਪਾਵਨ ਚਰਨ ਕਮਲਾਂ ਦੇ ਓਟ ਆਸਰੇ ਲੈਂਦੇ ਹੋਏ ਆਪ ਇਕਵਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁੱਖ ਸੇਵਾਦਾਰ ਬਾਬਾ ਦਰਸ਼ਨ ਸਿੰਘ ਜੀ, ਨਗਰ ਨਿਵਾਸੀ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ, ਬਹੁਤ ਹੀ ਪਰਮ ਸਤਿਕਾਰਯੋਗ ਸੱਚਖੰਡ ਵਾਸੀ ਮਹੰਤ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਦੇ 27ਵੀਂ ਬਰਸੀ ਨੂੰ ਮੁੱਖ ਰੱਖਦਿਆਂ ਬੜੇ ਅਦਬ ਸਤਿਕਾਰ, ਪ੍ਰੇਮ ਪਿਆਰ, ਸ਼ਰਧਾ ਦੇ ਨਾਲ ਸੰਗਤਾਂ ਮਨਾ ਰਹੀਆਂ ਹਨ। ਸਤਿਗੁਰੂ ਜੀ ਬਰਸੀ ਨੂੰ ਮੁੱਖ ਰੱਖਦਿਆਂ, ਮਿੱਠੀ ਪਿਆਰੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਸਿੱਖ ਸੇਵਕ ਪਰਿਵਾਰਾਂ ਵੱਲੋਂ ਸਤਿਗੁਰੂ ਤੀਜੀ ਸਿਫਟ ਦੇ ਸਤਿਗੁਰੂ ਸੱਚੇ ਪਾਤਸ਼ਾਹ 37 ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹਨ, ਜਿਨ੍ਹਾਂ ਦੇ ਆਦਿ ਤੋਂ ਲੈ ਕੇ ਅਖੰਡ ਪਾਠ ਸਾਹਿਬ ਦੀਆਂ ਸੇਵਾ ਕਰਵਾਈਆਂ, ਜੋ ਸੰਗਤਾਂ ਨੇ ਪ੍ਰੇਮ ਪਿਆਰ ਸ਼ਰਧਾ ਦੇ ਨਾਲ ਆਪ ਜੀ ਦੇ ਦਰ ਤੇ ਰਸਤਾਂ ਵਸਤਾਂ ਦੇ ਕੜਾਹ ਪ੍ਰਸ਼ਾਦ ਦੀਆਂ ਹੋਰ ਲੰਗਰਾਂ ਦੇ ਵਿੱਚ ਰਸਤਾਂ ਵਸਤਾਂ ਦੀ ਹੱਥੀਂ ਸੇਵਾ, ਝਾੜੂ ਪੋਚੇ ਦੀ, ਜੂਠੇ ਬਰਤਨਾਂ ਦੀ ਸੇਵਾ ਕੀਤੀ ਹੈ, ਜੋ ਵੀ ਭਾਵਨਾ ਦੇ ਨਾਲ ਸਤਿਗੁਰੂ ਸੇਵਾ ਕੀਤੀ ਹੈ, ਸੰਗਤਾਂ ਦੀਆਂ ਸੌ ਸੌ ਭਾਵਨਾ ਪੂਰਨ ਕਰਨੀਆਂ, ਸਭਨਾਂ ਦੀ ਸੇਵਾ ਮਨਜ਼ੂਰ ਕਰਨੀ। ਬਾਣੀ ਪੜ੍ਹਦਿਆਂ, ਸੁਣਦਿਆਂ, ਸੇਵਾ ਸਿਮਰਨ ਕਰਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸਤਿਗੁਰੂ ਕਿਰਪਾ ਕਰਨੀ। ਜੈਸਾ ਬਾਲਕ ਭਾਇ ਸੁਭਾਇ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁਰ ਪਿਤਾ ਗਲ ਲਾਵੈ। ਪਿਛਲੇ ਅਵਗੁਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੈ। ਅੱਗੇ ਵਾਸਤੇ ਮਿਹਰ ਭਰਿਆ ਹੱਥ ਰੱਖਣਾ। ਪੜ੍ਹੀ ਸੁਣੀ ਬਾਣੀ, ਕੀਤੀ ਹੋਈ ਸੇਵਾ ਸਤਿਗੁਰੂ ਜੀ ਸੱਚਖੰਡ ਵਿੱਚ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਭਨਾਂ ਸੰਗਤਾਂ ਨੂੰ ਸਿੱਖੀ ਸਿਦਕ ਭਰੋਸਾ, ਨਾਮ ਦੀ ਦਾਤ ਦੇ, ਅਰੋਗਤਾ ਦੀ ਦਾਤ ਬਖਸ਼ੋ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ। ਸਭਨਾਂ ਸੰਗਤਾਂ ਦੇ ਘਰਾਂ ਵਿੱਚ, ਬੱਚਿਆਂ ਤੇ, ਕੰਮ ਕਾਜ ਕਾਰੋਬਾਰ ਦੇ ਵਿੱਚ ਕਿਰਪਾ ਦ੍ਰਿਸ਼ਟੀ, ਮਿਹਰਮਤਾਂ, ਚੜ੍ਹਦੀ ਕਲਾ ਦੀ ਦਾਤ, ਖਜ਼ਾਨੇ ਅੰਨ ਧਨ ਦੇ ਭੰਡਾਰੇ ਭਰਪੂਰ ਸਦਾ ਸੰਗਤਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰੋ ਸਤਿਗੁਰੂ ਜੀ। ਇਸ ਵਕਤ ਸਹਿਜ ਪਾਠ, ਅਖੰਡ ਪਾਠ ਦੀਆਂ ਲੜੀਆਂ ਦੀ ਸੰਪੂਰਨਤਾ ਹੋਈ ਹੈ, ਉਪਰੰਤ ਦੀਵਾਨ ਸਜ ਰਹੇ ਹਨ। ਸੰਗਤਾਂ ਨੂੰ ਦੀਵਾਨਾਂ ਦੇ ਵਿੱਚ ਇੱਕ ਮਨ ਇੱਕ ਚਿੱਤ ਹੋ ਕੇ ਸੁਰਤੀ ਬਿਰਤੀ ਦੀ ਇਕਾਗਰਤਾ ਬਖਸ਼ਿਸ਼ ਕਰਕੇ ਸਿਰ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਹਾਜ਼ਰੀਆਂ ਭਰਨ ਦੀ ਬਲਬੁੱਧੀ ਸਮਰੱਥਾ ਦਾਤ ਬਖਸ਼ਿਸ਼ ਕਰਨੀ। ਸੇਵਕ ਪਰਿਵਾਰਾਂ ਵੱਲੋਂ ਬੇਅੰਤ ਪਦਾਰਥ, ਸੰਗਤਾਂ ਵੱਲੋਂ ਬੇਅੰਤ ਮਾਇਆ ਤੇ ਸੁੰਦਰ ਰੁਮਾਲੇ ਭੇਟਾ ਕੀਤੇ ਗਏ ਹਨ। ਸੇਵਕਾਂ ਦੀਆਂ ਦਰ ਭੇਟਾਵਾਂ ਸਵੀਕਾਰ, ਮਨਜ਼ੂਰ, ਪ੍ਰਵਾਨ, ਸਦਾ ਚੜ੍ਹਦੀ ਕਲਾ ਦੀ ਦਾਤ ਬਖਸ਼ੋ। ਉਪਰੰਤ ਸੇਵਕ ਪਰਿਵਾਰਾਂ ਵੱਲੋਂ, ਗੁਰਦੁਆਰਾ ਸਾਹਿਬ ਦਸਮੇਸ਼ ਸਾਹਿਬ ਨਗਰ ਦਾਦੂ ਦੀਆਂ ਸੰਗਤਾਂ ਵੱਲੋਂ ਪਵਿੱਤਰ ਪਾਵਨ ਹਜ਼ੂਰੀ ਦੇ ਅੰਦਰ ਆਪ ਜੀ ਦੇ ਬਖਸ਼ਿਸ਼ ਕੀਤੇ ਹੋਏ ਖਜ਼ਾਨੇ ਭੰਡਾਰਿਆਂ ਦੇ ਵਿੱਚੋਂ ਸਤਿਗੁਰੂ ਜੀ ਚਾਵਲ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਕੀਤੀ ਗਈ ਹੈ। ਆਪ ਕਿਰਪਾ ਕਰੋ, ਭੋਗ ਲਾਵੋ, ਪ੍ਰਵਾਨ ਕਰੋ। ਲੱਗਿਆ ਭੋਗ ਪ੍ਰਵਾਨ ਪ੍ਰਸ਼ਾਦ ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਛਕੇ ਆਪ ਜੀ ਦਾ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜਪੇ। ਸਤਿਗੁਰੂ ਸਭਨਾਂ ਸੰਗਤਾਂ ਤੇ ਕਿਰਪਾ ਕਰਨੀ, ਨਾਮ ਕਾ ਰੰਗ ਸਾਧੂ ਕਾ ਸੰਗ, ਇੱਛਾਵਾਂ ਭੰਗ ਦੀ ਦਾਤ ਬਖਸ਼ਿਸ਼ ਕਰਨੀ। ਸੰਗਤਾਂ ਤੇ ਕਿਰਪਾ ਕਰੋ ਸਤਿਗੁਰੂ ਜੀ। ਪਵਿੱਤਰ ਪਾਵਨ ਹੁਕਮਨਾਮੇ ਬਖਸ਼ਿਸ਼ ਕਰਕੇ ਨਿਹਾਲ ਤੇ ਕਿਰਤਾਰਥ ਕਰੋ। ਕਰੋ ਕਿਰਪਾ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਚਲਾਇਓ ਪੰਥ।
ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਗੁਰਾਂ ਕੀ
ਸਭ ਕੋ ਮਿਲ ਬੂਝੈ।
ਸਭ ਮੈਂ
ਹੋਏਗਾ ਖਾਲਸਾ।
ਬਾਕੀ ਰਹੈ ਨ ਕੋਈ।
ਹੋਏ ਸਾਸਰੇਂਗੇ। ਪਰਜਾ ਕਰ ਸੇਵੰਦੇ।
ਗੁਰ ਤਾਰਨਹਾਰ। ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈ ਜਗ ਆਇ ਬਣਿਆਈ, ਪ੍ਰਗਟ ਭਈ ਸਗਲੇ ਜੁਗ ਅੰਤਰ। ਗੁਰੂ ਨਾਨਕ ਕੀ ਵਡਿਆਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਓ। ਸੋਰਠ ਮਹੱਲਾ ਪੰਜਵਾਂ। ਹਿਰਦੈ ਨਾਮ ਵਸਾਇਓ ਘਰ ਗੁਰ ਪੂਰੈ ਸੱਚ ਕਹਿਆ।
ਸਭ ਸ੍ਰਿਸ਼ਟ ਕੈ ਸਾਖੀ, ਜਨਮ ਮਰਨ ਭੈ ਲਾਥੀ। ਵਾਹਿਗੁਰੂ ਜੀ ਕਾ ਖਾਲਸਾ।
ਵਾਸੀ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ, ਸਤਿਕਾਰਯੋਗ ਸੱਚਖੰਡ ਵਾਸੀ ਮਹੰਤ ਬਾਬਾ ਗੁਰਦੇਵ ਸਿੰਘ ਜੀ ਦੀ 27ਵੀਂ ਬਰਸੀ ਬੜੇ ਸੰਤ ਮਹਾਂਪੁਰਸ਼ ਪਹੁੰਚ ਰਹੇ ਹਨ। ਗੁਰੂ ਘਰੋਂ ਗੁਰੂ ਦੇ ਵਰਸਾਈ ਸੇਵਾ ਕਰਨੀ, ਸੰਗਤਾਂ ਨੇ ਹੱਥੀਂ ਸੇਵਾ ਕੀਤੀ ਹੈ। ਅਖੰਡ ਪਾਠ ਤੇ ਜੂਠੇ ਬਰਤਨਾਂ ਦੀ, ਰਸਤਾਂ ਬਸਤਰਾਂ ਦੀ ਸੇਵਾ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੋ ਵੀ ਭਾਵਨਾ ਲੈ ਕੇ ਸੇਵਾ ਕੀਤੀ ਹੈ, ਸੰਗਤਾਂ ਦੀਆਂ ਭਾਵਨਾਵਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਸਭਨਾਂ ਸੰਗਤਾਂ ਤੇ। ਪਿਆਰੀ ਸਾਧ ਸੰਗਤ ਜੋ ਜਿਨ੍ਹਾਂ ਪਰਿਵਾਰਾਂ ਨੇ ਸੋ ਹਰਬੰਸ ਸਿੰਘ ਕੰਮਿਆਣਾ ਫਰੀਦਕੋਟ, ਭਾਈ ਬਲਦੇਵ ਸਿੰਘ ਕੰਮਿਆਣਾ ਫਰੀਦਕੋਟ।
ਜਾਂਦੇ ਆ ਜਿਹਦੇ ਨਾਮ ਬੋਲੇ ਗਏ ਜਾਂ ਨਹੀਂ ਬੋਲੇ ਗਏ, ਜਿਹਦਾ ਅਖੰਡ ਪਾਠ ਹੋ, ਛੇਤੀ ਛੇਤੀ ਆ ਜਾਓ ਭਾਈ। ਹਾਂ, ਜਿਸ ਨੇ ਅਖੰਡ ਪਾਠ ਸਾਹਿਬ ਕਰਾਇਆ ਭਾਈ, ਛੇਤੀ ਤੋਂ ਛੇਤੀ ਆ ਜਾਓ, ਸਰੋਪਾ ਲੈ ਜਾਓ ਆਪਣਾ। ਜਿਹਦਾ ਨਾਮ, ਬਸ ਠੀਕ ਹੈ। ਹਾਂ, ਨਾਂ ਜਾਣੀ ਜਾਣੀ ਮਹਾਰਾਜ ਜੀ ਨੇ ਅਖੰਡ ਪਾਠ ਕਰਾਇਆ, ਆਪ ਦੀ ਆਪ ਹੀ ਆ ਜਾਓ ਭਾਈ, ਸਾਰੀ ਲਾਈਨ ਬੰਨ੍ਹ ਕੇ। ਹਾਂ, ਬਹੁਤ ਬਹੁਤ ਧੰਨਵਾਦ। ਮਾਈਆਂ ਹੈਂ? ਹਾਂਜੀ, ਦੋ ਸਰੋਪੇ ਰੱਖੇ ਹੈ, ਉਹ ਆਪੋ ਆਪ ਹੀ ਸਿਆਣ ਕੇ ਲੈ ਲਓ ਭਾਈ, ਬਹਿ ਕੇ ਨਾ ਸਾਰੇ ਕਾਹਲ ਨਾ ਕਰੋ ਭਾਈ।
ਅੰਤਰ ਪੁਰਖ ਪ੍ਰੀਤ ਹੈ ਤਿਨ ਹਰ ਰਖਣ ਹਾਰਾ ਰਾਮ ਰਾਜੇ। ਨਾ ਕੋਈ ਕਿਆ ਕਰੇ, ਹਰ ਨਾਮ ਪਿਆਰਾ, ਰਾਮ ਪਿਆਰਾ।
ਮਾਨਿਆ ਸਭ ਜਗ ਵਾਰਾ, ਜਗ ਵਾਰਾ, ਨਾਨਕ।
ਕੇ ਇੱਕ ਵਾਰੀ ਲੱਗੀ ਮੁਖ ਤੇ ਸਫਲ ਜਵਾਨ ਕਰ ਲੈ, ਪਤਾ ਨਹੀਂ ਧਨਾਂ ਪਦਾਰਥਾਂ ਨਾਲ ਜਾ।
ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਅਰਫ ਤੇਰੀ ਤਰਫ ਮੈਂ। ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲੱਗਦੀ ਸਿਤਮਗਰ ਕਮਬਖਤ ਦੀ। ਤੇਰੀ ਤਸਬੀਹ ਦੇ
ਇੱਕ ਅਨਵਰ, ਇੱਕ ਸੀਤਾ। ਇਹਨਾਂ ਤਿੰਨਾਂ ਨਗਰਾਂ ਦਾ ਸੰਬੰਧ ਸਰਹੰਦ ਦੇ ਨਾਲ। ਉਹ ਹੈਗਾ ਸੇਖ ਤੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਆਪਣੀ ਜ਼ਮੀਨ ਵਿੱਚ ਲਿਆ ਕੇ।
ਉਹਨਾਂ ਦੇ ਦਰਸ਼ਨ ਕਰਾਓ, ਕਿਉਂਕਿ ਬਾਣੀ ਸੁਣਦਿਆਂ ਸਾਰ ਜੇ ਐਡਾ ਵੱਡਾ ਆਨੰਦ ਆਉਂਦਾ ਹੈ, ਉਹਦੇ ਦਰਸ਼ਨ ਕਰਾਂਗਾ ਤੇ ਕਿੱਡਾ ਵੱਡਾ ਆਨੰਦ ਆ ਜਾਵੇਗਾ। ਮਹਾਰਾਜ ਦੇ ਪਾਵਨ ਬਚਨ ਨੇ, ਜਿਸ ਮਿਲਿਆ ਮਨ ਹੋਏ ਆਨੰਦ। ਸੋ 17 ਸਾਲ ਜਦੋਂ ਸੇਵਾ ਕੀਤੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ, ਗੁਰਤਾ ਗੱਦੀ ਦੀ ਪ੍ਰਾਪਤੀ ਹੋਈ। ਜੋ ਸਤਿਗੁਰੂ ਜੀ ਪਹੁੰਚੇ ਹਨ, ਮੇਰੇ ਨਗਰ ਦਾ ਰਹਿਣ ਵਾਲਾ ਉਹ ਪੰਡਤ ਗੁਰਤਾ ਗੱਦੀ ਤੇ ਸੁਭਾਏਮਾਨ ਨੇ। ਜਦੋਂ ਪੰਡਤ ਦੁਰਗਾ ਦਾਸ ਨੇ ਨਾਮ ਸੁਣਿਆ ਵੀ ਅਮਰਦਾਸ, ਉਹਦੇ ਮਨ ਵਿੱਚ ਉਦੋਂ ਹੀ ਖਿਆਲ ਆਇਆ ਵੀ ਇਹ ਉਹੀ ਗੁਰੂ ਅਮਰਦਾਸ ਸਾਹਿਬ ਨੇ ਜਿਹੜੇ ਮੇਰੇ ਕੋਲ ਆਣ ਕੇ ਠਹਿਰੇ ਸਨ ਤੇ ਮੈਂ ਇਹਨਾਂ ਦੇ ਨਾਲ ਕੋਈ ਬਚਨ ਕੀਤਾ ਸੀ। ਅੱਜ ਇਹ ਵਾਕਿਆ ਹੀ ਰੂਹਾਨੀਅਤ ਦੇ ਕੇਂਦਰ ਦਾ ਮੁਜੱਸਮਾ ਬਣ ਕੇ ਗੁਰੂ ਪਦਵੀ ਦੀ ਪ੍ਰਾਪਤੀ ਕਰਕੇ ਆਏ ਨੇ। ਤੇ ਜਦੋਂ ਅੱਗੇ ਜਾ ਪੂਰੀ ਕਰਦੇ ਨੇ, ਜਦੋਂ ਅਸੀਂ ਭਾਵਨਾ ਲੈ ਕੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਕੇ ਚਰਨਾਂ ਚ ਆਉਂਦੇ, ਮਹਾਰਾਜ ਜੀ ਪਛਾਣਿਆ ਹੀ ਨਹੀਂ, ਤੁਹਾਡਾ ਬਚਨ, ਤੁਹਾਡੇ ਨਾਲ ਕੀਤਾ ਇਕਰਾਰ ਵੀ ਚੇਤੇ ਹੈ। ਤਾਂ ਉਸ ਵੇਲੇ ਮਹਾਰਾਜ ਜੀ ਨੇ ਪੰਡਤ ਦੁਰਗਾ ਦਾਸ ਨੂੰ ਕਹਿਣ ਲੱਗੇ, ਕਹਿੰਦੇ, ਮੰਗ, ਕੀ ਮੰਗਣਾ ਚਾਹੁੰਦਾ ਹੈ? ਸਾਧ ਸੰਗਤ ਜੀ, ਹੁਣ ਸਾਡੀ ਮੰਗ ਤੇ ਪੰਡਤ ਦੁਰਗਾ ਦਾਸ ਦੀ ਮੰਗ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਜਦੋਂ ਵੀ ਆਉਂਦੇ ਹਾਂ, ਸਾਡੀ ਮੰਗ ਜਿਹੜੀ ਇੱਕ ਬਾਹਰੀ ਹੁੰਦੀ ਹੈ ਵੀ ਮਹਾਰਾਜ ਸਾਨੂੰ ਧਨ ਮਿਲ ਜਾਵੇ, ਸਾਨੂੰ ਜਿਹੜਾ ਐਸ਼ੋ ਆਰਾਮ ਦੀਆਂ ਵਸਤੂਆਂ ਮਿਲ ਜਾਣ। ਮੰਗਦੇ ਜਿਹੜੀ ਦਾਤ ਸਾਨੂੰ ਮੰਗਣੀ ਚਾਹੀਦੀ, ਜੇ ਉਹ ਦਾਤ ਮੰਗ ਲਈਏ ਜਾਂਦੀਆਂ ਨੇ। ਇਸੇ ਤਰ੍ਹਾਂ ਜਦੋਂ ਅਸੀਂ ਕਿਸੇ ਸਾਧੂ ਦੇ, ਮਹਾਂਪੁਰਖਾਂ ਦੇ ਦਰਸ਼ਨ ਕਰਦੇ ਹਾਂ, ਮਹਾਂਪੁਰਖਾਂ ਦੇ ਦਰਸ਼ਨ ਕਰਨ ਦਾ ਵੀ ਇਹੀ ਲਾਭ ਹੁੰਦਾ ਵੀ ਸਾਧੂ ਦੀ ਸੰਗਤ ਕਰਕੇ ਉਹਨਾਂ ਦੀਆਂ ਤਰੰਗਾਂ ਜਾਂ ਪਹਿਲਾਂ ਅਸੀਂ ਆਪਣੀ ਮੰਗ ਰੱਖਦੇ ਹਾਂ, ਉਹਦੇ ਤੋਂ ਬਾਅਦ ਮਹਾਂਪੁਰਸ਼ ਦੇ ਦਰਸ਼ਨ ਕਰਦੇ ਹਾਂ ਜਾਂ ਉਹਨਾਂ ਦੀ ਸੰਗਤ ਕਰਦੇ ਹਾਂ। ਉੱਥੇ ਵੀ ਸਾਡੇ ਐਸੀ ਸਵਾਲ, ਉੱਥੇ ਬੈਠ ਕੇ ਅਸੀਂ ਸੰਗਤ ਕਰਕੇ ਕਿਸੇ ਮਹਾਂਪੁਰਖ ਦੀ ਸੰਗਤ ਵਿੱਚੋਂ ਨਾਮ ਦਾ ਰਸ ਲੈਣਾ ਹੁੰਦਾ ਹੈ।
ਤੋ ਕਹਿਣ ਲੱਗੇ ਜੀ ਦੁਰਗਾ, ਫੇਰ ਉਹਨੂੰ ਕਿਹਾ, ਕਹਿਣ ਲੱਗੇ ਪੰਡਤ ਦੁਰਗਾ ਦਾਸ ਜੀ, ਮੰਗੋ ਕੀ ਤੁਹਾਡੀ ਮੰਗ ਹੈ, ਅਸੀਂ ਤੁਹਾਡੇ ਤੇ ਪ੍ਰਸੰਨ ਹੋਏ ਹਾਂ। ਹੁਣ ਪੰਡਤ ਦੁਰਗਾ ਦਾਸ ਦੀ ਮੰਗ ਤੇ ਸਾਡੀ ਮੰਗ ਇੱਕ ਬਣ ਜਾਵੇ ਤਾਂ ਗੁਰੂ ਕਿਰਪਾ।
ਚੱਲੀਆਂ ਛੈਣੇ ਵੱਜਦੇ ਨਾ, ਚੱਕਰਾਂ ਦੇ ਚਮਕਾਰੇ, ਚੱਕਰਾਂ ਦੇ ਚਮਕਾਰੇ।
ਜੇ ਨਾ ਖੂਨ ਡੁੱਲਦਾ
ਪਾਵਨ ਪਿਓ ਦੀਆਂ ਰਗਾਂ ਦਾ,
ਜੇ ਨਾ ਖੂਨ ਡੁੱਲਦਾ
ਪਾਵਨ ਪਿਓ ਦੀਆਂ ਰਗਾਂ ਦਾ,
ਹਿੰਦੂ ਸੁੱਖ ਮੁੱਕ ਜਾਂਦੇ
ਜਿਉਂ ਕੇਸਰ ਦੇ ਕਿਆਰੇ,
ਹਿੰਦੂ ਸੁੱਖ ਮੁੱਕ ਜਾਂਦੇ
ਉਹ ਜਿਉਂ ਕੇਸਰ ਦੇ ਕਿਆਰੇ।
ਨੂੰ ਕਚਹਿਰੀ ਵਿੱਚ ਜਦੋਂ ਅਸੀਂ ਜਾਵਾਂਗੇ, ਨੂੰ ਕਚਹਿਰੀ ਵਿੱਚ ਜਦੋਂ ਅਸੀਂ ਜਾਵਾਂਗੇ, ਮੁੜ ਕੇ ਨਹੀਂ ਆਵਾਂਗੇ।
ਉਹ ਕੰਧਾਂ ਮਿਸਤਰੀ ਬੁਲਾਏ ਨੇ, ਖੋਲ ਦਰਵਾਜ਼ਾ ਢਾਡੀ, ਉਹ ਤੇ ਤੇਰੇ ਆਏ ਨੇ, ਸੂਬੀ ਚੋਂ ਸੁਨੇਹਾ ਇੱਕ ਲਿਆਏ ਨੇ।
ਤੇ ਸਿਮਰਨ ਕਰਕੇ ਉਹਨਾਂ ਨੇ ਕਿੱਡੀ ਵੱਡੀ
ਸੰਗਤ ਨੂੰ ਬੰਦਨਾ ਕਰਦਾ ਜੀ, ਗੁਰਾਂ ਦੀ ਸੰਗਤ ਨੂੰ।
ਮੈਂ ਬੰਦਨਾ ਕਰਦਾ ਜੀ ਗੁਰੂ ਦੀ ਸੰਗਤ ਨੂੰ, ਬੰਦਨਾ ਕਰਦਾ ਜੀ ਗੁਰੂ ਦੀ ਸੰਗਤ ਨੂੰ। ਮੈਂ ਬੰਦਨਾ ਕਰਦਾ ਜੀ ਗੁਰਾਂ ਦੀ ਸੰਗਤ ਨੂੰ, ਬੰਦਨਾ ਕਰਦਾ ਜੀ ਗੁਰਾਂ ਦੀ ਸੰਗਤ ਨੂੰ।
ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ।
ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਉਹ ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ।
ਬੰਦਨਾ ਕਰਦਾ, ਬੰਦਨਾ, ਬੰਦਨਾ ਕਰਦਾ, ਬੰਦਨਾ ਕਰਦਾ।
ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ ਕਰਦਾ, ਬੰਦਨਾ, ਬੰਦਨਾ ਕਰਦਾ, ਬੰਦਨਾ ਕਰਦਾ।
ਹਾਂਜੀ, ਅੱਜ ਆਪਣੇ ਬਾਬਾ ਜੀ ਦੇ ਬਰਸੀ ਤੇ ਪਹੁੰਚੇ ਹੋ, ਕੀ ਕਹਿਣਾ?
ਅੱਜ ਸੰਤ ਬਾਬਾ ਗੁਰਦੇਵ ਸਿੰਘ ਜੀ ਦੀ ਬਰਸੀ ਤੇ ਪਹੁੰਚੇ ਹੈ ਤੇ ਇਲਾਕੇ ਔਰ ਪੂਰਾ ਜਿਹੜਾ ਇਹ ਸਰਕਲ ਹੈ, ਹਰਿਆਣਾ ਪੰਜਾਬ ਦਾ ਪੂਰਾ ਸਰਕਲ ਅੱਜ ਇੱਥੇ ਪਹੁੰਚਿਆ ਹੈ ਤੇ ਬਰਸੀ ਤੇ ਪਹੁੰਚ ਕੇ ਸੰਤਾਂ ਦੇ ਆਸ਼ੀਰਵਾਦ ਲਿੱਤਾ ਹੈ, ਗੁਰੂਆਂ ਦੇ ਆਸ਼ੀਰਵਾਦ ਲਿਆ ਹੈ ਤੇ ਸਾਰੀ ਸੰਗਤ ਵਾਸਤੇ ਅਸੀਂ ਇਹੀ ਮੰਗਦੇ ਹਾਂ ਕਿ ਉਹਨਾਂ ਦਾ ਆਸ਼ੀਰਵਾਦ ਸੰਗਤ 'ਚ ਬਣਿਆ ਰਹੇ, ਪਿਆਰ ਭਾਈਚਾਰਾ ਤੇ ਲੋਕਾਂ ਦੀ ਉੱਨਤੀ ਤਰੱਕੀ ਬਣੀ ਰਵੇ। ਇਹੀ ਅਸੀਂ ਆਸ਼ੀਰਵਾਦ ਅੱਜ ਮੰਗਣ ਵਾਸਤੇ ਆਏ ਹਾਂ ਤੇ ਬਾਬਾ ਜੀ ਦਾ ਆਸ਼ੀਰਵਾਦ, ਬਾਬਾ ਦਰਸ਼ਨ ਸਿੰਘ ਜੀ ਦਾ ਆਸ਼ੀਰਵਾਦ ਇਸ ਇਲਾਕੇ ਤੇ ਹਮੇਸ਼ਾ ਬਣਿਆ ਰਿਹਾ। ਉਹਨਾਂ ਨੇ ਇੱਥੇ ਆਪਣੇ ਪ੍ਰਕਾਰ ਹਰੇਕ ਤਰੀਕੇ ਨਾਲ ਸੇਵਾ ਭਾਵ ਨਾਲ, ਚਾਹੇ ਧਾਰਮਿਕ ਹੋਵੇ ਚਾਹੇ ਸਮਾਜਿਕ ਹੋਵੇ, ਜਿਵੇਂ ਵੀ ਸੇਵਾ ਉਹਨਾਂ ਤੋਂ ਹੋਈ ਉਹ ਸੇਵਾ ਹਮੇਸ਼ਾ ਕਰਦੇ ਰਹੇ ਨੇ ਔਰ ਉਹਨਾਂ ਦਾ ਆਸ਼ੀਰਵਾਦ ਇਸ ਇਲਾਕੇ ਤੇ ਬਣਾ ਰਿਹਾ। ਅਸੀਂ ਅੱਜ ਇਹੀ ਅਰਦਾਸ ਕਰਦੇ ਹਾਂ ਸਤਿਗੁਰੂ ਤੋਂ ਕਿ ਬਾਬਾ ਦਰਸ਼ਨ ਜੀ ਸਿੰਘ ਜੀ ਦੇ ਉੱਤੇ ਐਵੇਂ ਆਸ਼ੀਰਵਾਦ ਬਣਾ ਕੇ ਰੱਖੇ ਤਾਂ ਕਿ ਇਸ ਇਲਾਕੇ ਦੀ ਉਹ ਐਵੇਂ ਹੀ ਸੇਵਾ ਕਰਦੇ ਰਹਿਣ।
ਸਤਿਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਦੀ 27ਵੀਂ ਬਰਸੀ ਤੇ ਆਏ ਹੋ ਬਾਬਾ ਜੀ, ਕਿਸ ਤਰ੍ਹਾਂ ਲੱਗਿਆ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਜੀ ਦੀ 27ਵੀਂ ਬਰਸੀ ਗੁਰਦੁਆਰਾ ਦਸਮੇਸ਼ਸਰ ਨਗਰ ਦਾਦੂ ਵਿਖੇ ਸੰਤ ਬਾਬਾ ਦਰਸ਼ਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਰਹਿਨੁਮਾਈ ਹੇਠ ਸਰਬੱਤ ਨਗਰ ਦਾਦੂ ਇਲਾਕੇ ਦੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਬੜੇ ਹੀ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦੇ ਜਾਪ ਕਰਵਾ ਕੇ, ਸੇਵਾ ਸਿਮਰਨ ਕਰਕੇ, ਮਹਾਨ ਗੁਰਮਤਿ ਕਰਵਾ ਕੇ ਬਾਬਾ ਗੁਰਦੇਵ ਸਿੰਘ ਜੀ ਦੀ ਪਵਿੱਤਰ ਯਾਦ 27ਵੀਂ ਬਰਸੀ ਮਨਾਈ ਜਾ ਰਹੀ ਹੈ।
ਜੋ ਕਿ ਪਿਛਲੇ ਕਈ ਦਿਨਾਂ ਤੋਂ ਲੈ ਕੇ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੇ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਸੀ, ਸਹਿਜ ਪਾਠਾਂ ਦੀ ਲੜੀ ਚੱਲ ਰਹੀ ਸੀ। ਸੋ ਅੱਜ ਸ੍ਰੀ ਅਖੰਡ ਪਾਠਾਂ ਦੀ ਸੰਪੂਰਨਤਾ ਹੋਈ ਹੈ। 108 ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ ਅਤੇ 109 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ, ਸੰਪੂਰਨਤਾ ਹੋਈ ਹੈ। ਲੰਮਾ ਸਮਾਂ ਗੁਰਬਾਣੀ ਦੇ ਜਾਪ ਚੱਲੇ ਨੇ ਤੇ ਅੱਜ ਦਾ ਜੋ ਮਹਾਨ ਗੁਰਮਤਿ ਸਮਾਗਮ, ਜਿਸ ਸਮਾਗਮ ਦੇ ਵਿੱਚ ਸੰਗਤਾਂ ਦਾ ਬਹੁਤ ਹੀ ਠਾਠਾਂ ਮਾਰਦਾ ਇਕੱਠ, ਦੂਰੋਂ ਦੂਰੋਂ ਸੰਗਤਾਂ ਨੇ ਪਹੁੰਚ ਕਰਕੇ ਸਮੁੱਚੇ ਨਗਰ ਦੀਆਂ ਸੰਗਤਾਂ ਤੇ ਸਾਰੇ ਇਲਾਕੇ ਦੇ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੇਵਾਦਾਰਾਂ ਨੇ ਪਹੁੰਚ ਕਰਕੇ ਸੇਵਾਵਾਂ ਕੀਤੀਆਂ। ਗੁਰਮੁਖ ਪਰਿਵਾਰਾਂ ਨੇ ਸ੍ਰੀ ਅਖੰਡ ਪਾਠ ਕਰਵਾ ਕੇ, ਸ੍ਰੀ ਸਹਿਜ ਪਾਠ ਕਰਵਾ ਕੇ ਨਾਮ ਬਾਣੀ ਦੇ ਲਾਹੇ ਪ੍ਰਾਪਤ ਕੀਤੇ, ਕਿਉਂਕਿ ਸੰਤ ਬਾਬਾ ਗੁਰਦੇਵ ਸਿੰਘ ਜੀ ਹੋਰਾਂ ਨੇ ਆਪਣਾ ਸਾਰਾ ਹੀ ਜੀਵਨ ਇਸ ਨਗਰ ਦਾਦੂ ਵਿਖੇ ਗੁਰਦੁਆਰਾ ਦਸਮੇਸ਼ਸਰ ਦੀ ਸੇਵਾ ਦੇ ਵਿੱਚ ਲਾਇਆ ਹੈ। ਉਹ ਬਹੁਤ ਹੀ ਪਰੋਪਕਾਰੀ ਮਹਾਂਪੁਰਖ ਸਨ, ਨਾਮ ਦੇ ਰਸੀਏ, ਸੇਵਾ ਸਿਮਰਨ ਕਰਨ ਵਾਲੇ, ਪਰੋਪਕਾਰੀ, ਤੇ ਉਹਨਾਂ ਦੀ ਜੋ ਦੇਣ, ਜਿੰਨੇ ਵੀ ਪੰਥਕ ਮੋਰਚੇ ਲੱਗੇ, ਉਹਨਾਂ ਨੇ ਉਹਨਾਂ ਮੋਰਚਿਆਂ ਦੇ ਵਿੱਚ ਅੱਗੇ ਹੋ ਕੇ ਭਾਗ ਲਿਆ, ਜੇਲ੍ਹਾਂ ਕੱਟੀਆਂ ਤੇ ਜਿੱਥੇ ਜਿੱਥੇ ਜਿਵੇਂ ਉਹਨਾਂ ਨੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਇਲਾਕੇ ਦੇ ਵਿੱਚ ਕੀਤਾ, ਉਹਨਾਂ ਸਮਿਆਂ ਦੇ ਵਿੱਚ ਪਵਿੱਤਰ ਗੁਰਬਾਣੀ ਦੇ ਆਸਾ ਜੀ ਦੀ ਵਾਰ ਦੇ ਬਾਬਾ ਗੁਰਦੇਵ ਸਿੰਘ ਜੀ ਨੇ ਜਥੇ ਸਮੇਤ ਕੀਰਤਨ ਕਰਨੇ, ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ। ਤੇ ਅੱਜ ਇਹ ਸਾਡਾ ਇਲਾਕਾ ਹੀ ਬਹੁਤ ਵੱਡੇ ਭਾਗਾਂ ਵਾਲਾ ਹੈ, ਜਿੱਥੇ ਅੱਜ ਇਹ ਬਹੁਤ ਮਹਾਨ ਗੁਰਮਤਿ ਸਮਾਗਮ ਆ ਤੁਸੀਂ ਦੇਖ ਰਹੇ ਹੋ ਵੀ ਅੰਮ੍ਰਿਤ ਵੇਲੇ ਤੋਂ ਲੈ ਕੇ ਹੀ ਸੰਗਤਾਂ ਨਤਮਸਤਕ ਹੋ ਰਹੀਆਂ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਰਹੀਆਂ, ਗੁਰੂ ਕੇ ਅਤੁੱਟ ਲੰਗਰ ਭੰਡਾਰੇ ਚੱਲ ਰਹੇ ਨੇ। ਇਹ ਸਾਰੇ ਹੀ ਸੇਵਾਦਾਰ ਮਾਤਾਵਾਂ, ਬੀਬੀਆਂ, ਭੈਣਾਂ, ਵੀਰ, ਬਜ਼ੁਰਗ, ਬੱਚੇ ਇੱਕ ਮਨ ਹੋ ਕੇ ਸੇਵਾ ਦੇ ਵਿੱਚ ਲੱਗੇ ਨੇ। ਉਧਰ ਸਮਾਗਮ ਚੱਲ ਰਹੇ ਨੇ ਤੇ ਸੰਗਤਾਂ ਨਾਮ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ। ਸੋ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਹੈ, ਸਤਿਗੁਰੂ ਮਹਾਰਾਜ ਜੀ ਸਾਰੀਆਂ ਸੰਗਤਾਂ ਨੂੰ ਹੀ ਸੰਤ ਬਾਬਾ ਗੁਰਦੇਵ ਸਿੰਘ ਜੀ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਬਲ ਉਦਮ ਬਖਸ਼ਿਸ਼ ਕਰਨ ਤੇ ਸਾਰੀਆਂ ਸੰਗਤਾਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਦੀ ਬਖਸ਼ਿਸ਼ ਕਰਨ, ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੰਗਾ ਜੀ ਤੇ ਗਏ।
ਆ ਗਏ ਸਾਡੇ ਸੇਵਾਦਾਰ ਬੈਠੇ।
ਕਈ ਵਾਰ।
ਇਧਰ ਹੋਏ ਬੱਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਸੱਚੇ ਪਾਤਸ਼ਾਹ ਦੀ ਓਟ ਸਦਕਾ ਇਹ ਕਾਰਜ ਪੂਰੇ ਕੀਤੇ। ਕਿਸੇ ਨੇ ਧਨ ਦੀ ਸੇਵਾ ਕੀਤੀ, ਕਿਸੇ ਨੇ ਰਾਸ਼ਨ ਤਾਂ ਵਸਤਰਾਂ ਦੀ ਸੇਵਾ ਕੀਤੀ ਔਰ ਸੇਵਾ ਕਰਕੇ ਆਪਣਾ ਜਨਮ ਸਫਲਾ ਕੀਤਾ ਔਰ ਰਲ ਮਿਲ ਕੇ ਸੇਵਾ ਕਰਕੇ ਲਾਹਾ ਖੱਟਿਆ। ਅਸੀਂ ਇਹ ਅਪੀਲ ਕਰਦੇ ਹਾਂ ਕਿ ਰਲ ਮਿਲ ਕੇ ਸੇਵਾ ਕਰਕੇ ਲਾਭ ਉਠਾਓ ਔਰ ਆਪਣੀ ਜ਼ਿੰਦਗੀ ਨੂੰ ਸਫਲ ਬਣਾਓ ਜੀ। ਹਰੇਕ ਸਰਪੰਚ, ਮੈਂਬਰ, ਇਲਾਕਾ ਨਿਵਾਸੀ ਮਾਈਆਂ ਭਾਈਆਂ ਨੇ ਆ ਕੇ ਸੇਵਾ ਕਰਕੇ ਜਨਮ ਸਫਲਾ ਕੀਤਾ ਔਰ ਸੰਤਾਂ ਮਹੰਤਾਂ ਨੇ ਆ ਕੇ ਹਾਜ਼ਰੀਆਂ ਭਰੀਆਂ। ਔਰ ਅੱਗੇ ਵਾਸਤੇ ਇਹੀ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਜੋ ਅਗਲੀ ਬਰਸੀ ਆਵੇਗੀ, ਉਸੇ ਵੱਧ ਤੋਂ ਵੱਧ ਸੇਵਾ ਕਰਕੇ ਜਨਮ ਸਫਲਾ ਕਰਨਾ। ਸਭ ਨੂੰ ਵਧਾਈਆਂ ਭਾਈ, ਸਭ ਦੇ ਭਲਾ ਹੋਵੇ। ਜੇ ਕੋਈ ਭੁੱਲ ਚੁੱਕ ਹੋਵੇ ਤਾਂ ਮਾਫੀ ਬਖਸ਼ਿਓ। ਸਭ ਦੇ ਘਰਾਂ ਵਿੱਚ ਆਨੰਦ ਮੰਗਲ ਜੈ ਜੈਕਾਰ ਹੋਵੇ ਜੀ। ਔਰ ਸੇਵਾ ਸਿਮਰਨ ਕਰਨ ਦਾ ਮਹਾਰਾਜ ਬਲ ਬਖਸ਼ਣ। ਭੁੱਲਾਂ ਚੁੱਕਾਂ ਹੁਣ ਮਾਫ ਕਰਿਓ, ਕਾਰਜ ਰਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।